ਅੱਜ ਉਹ ਗੱਡੀ ਸਜਾਵਟ ਕਰਾ ਕੇ ਉਹਨਾਂ ਨਾਲ ਬਹਿ ਕੇ ਉਹ ਚੱਲ ਪਿਆ ਸੀ ਵੀ ਆਪਾਂ ਸਿੰਘ ਵਾਲੇ ਤੋਂ ਅੱਗੇ ਬਾਘਾ ਪੁਰਾਣਾ ਸਾਈਡ ਬਰਾਤ ਜਾਣਾ।
ਇਕੱਲੇ ਸੀਗੇ ਇਹ?
ਹਾਂਜੀ, ਇਕੱਲੇ ਸੀਗੇ।
ਤੇ ਕੀ ਹੋਰ ਕੀ ਪਤਾ ਲੱਗਿਆ ਤੁਹਾਨੂੰ?
ਤੇ ਹੋਰ ਤਾਂ ਕੁਛ ਨਹੀਂ ਹੈਗਾ, ਹੁਣ ਤਾਂ ਰੈਫਰ ਕਰਤਾ ਜੀ ਉਹਨੂੰ।
ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਦੇ?
ਗੋਲੀ ਦੋ ਕਹਿੰਦੇ ਜੀ।
ਹਸਪਤਾਲ ਦੇ ਵਿੱਚ ਗੰਭੀਰ ਹਾਲਤ 'ਚ ਪਏ ਇਸ ਸ਼ਖਸ ਦਾ ਨਾਮ ਨਵਦੀਪ ਸਿੰਘ ਹੈ, ਜੋ ਆਮ ਦੀ ਤਰ੍ਹਾਂ ਆਪਣੀ ਕਾਰ ਸਜਾ ਕੇ ਬਰਾਤ ਲੈ ਜਾਣ ਲਈ ਨਿਕਲਿਆ ਸੀ, ਪਰ ਰਾਹ 'ਚ ਉਹਨਾਂ ਲੋਕਾਂ ਨਾਲ ਹੀ ਲੜਾਈ ਹੋ ਗਈ ਜਿਨ੍ਹਾਂ ਨੇ ਨਵਦੀਪ ਸਿੰਘ ਦੀ ਗੱਡੀ ਬੁੱਕ ਕੀਤੀ ਸੀ। ਮੋਗਾ ਦੇ Singha wala ਪਿੰਡ ਨੇੜੇ ਡੋਲੀ ਵਾਲੀ ਕਾਰ ਦੇ ਡਰਾਈਵਰ ਨੂੰ ਗੋਲੀ ਮਾਰ ਦਿੱਤੀ ਗਈ। ਚਾਲਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉਸ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ ਹੈ। ਡਰਾਈਵਰ ਕਾਰ ਬੁੱਕ ਕਰਾਉਣ ਵਾਲੇ ਵਿਅਕਤੀਆਂ ਸਮੇਤ ਬਾਘਾ ਪੁਰਾਣਾ ਵੱਲ ਜਾ ਰਿਹਾ ਸੀ, ਪਰ ਰਾਹ ਦੇ ਵਿੱਚ Singha wala ਪਿੰਡ ਦੇ ਨੇੜੇ ਕਾਰ ਦੇ ਵਿੱਚ ਸਵਾਰ ਵਿਅਕਤੀਆਂ ਨੇ ਉਸ ਨੂੰ ਗੋਲੀ ਮਾਰ ਦਿੱਤੀ ਤੇ ਫਰਾਰ ਹੋ ਗਏ।
ਇੱਕ ਨਵਦੀਪ ਸਿੰਘ ਹੈ ਜੀ ਡਰਾਈਵਰ, son of Manjeet Singh, ਪੁਰਾਣਾ ਮੋਗਾ ਦਾ ਰਹਿਣ ਵਾਲਾ। ਉਹਦੀ ਗੱਡੀ 2-3 ਦਿਨ ਪਹਿਲਾਂ ਬੁੱਕ ਕਿਸੇ ਨੇ ਨਾਮਲੂਮ ਵਿਅਕਤੀ ਨੇ ਕਰਾਈ ਸੀ ਕਿ ਆਪਾਂ ਬਰਾਤ ਜਾਣਾ। ਅੱਜ ਉਹ ਗੱਡੀ ਸਜਾਵਟ ਕਰਾ ਕੇ ਉਹਨਾਂ ਨਾਲ ਬਹਿ ਕੇ ਉਹ ਚੱਲ ਪਿਆ ਸੀ ਵੀ ਆਪਾਂ ਸਿੰਘ ਵਾਲੇ ਤੋਂ ਅੱਗੇ ਬਾਘਾ ਪੁਰਾਣਾ ਸਾਈਡ ਬਰਾਤ ਜਾਣਾ। ਜਦ ਉਹ ਉਹਦੇ ਨਾਲ ਉੱਥੋਂ ਤੱਕ ਬੈਠੇ ਗਏ, ਪਿੱਛੇ ਬੈਠੇ ਸੀ, ਉਹਨਾਂ ਨੇ ਜਾ ਕੇ ਸਿੰਘ ਵਾਲੇ ਕੋਲੇ ਉਹਦੇ ਫਾਇਰ ਮਾਰੇ।
ਕਿੰਨੀਆਂ ਗੋਲੀਆਂ ਮਾਰੀਆਂ ਗਈਆਂ ਜੀ?
ਇਹ ਨਹੀਂ ਅਜੇ ਮੈਂ ਕਹਿ ਸਕਦਾ।
ਇਹ ਕਾਰਨ ਕੀ, ਪਹਿਲਾਂ ਬੁੱਕ ਕਰਾਈ ਸੀ ਗੱਡੀ ਅੱਡੇ ਤੋਂ ਹੀ?
ਹਾਂ, ਪਹਿਲਾਂ ਬੁੱਕ ਕਰਾਈ ਸੀ।
ਇਹਨਾਂ ਨੇ ਹੀ ਗੋਲੀ ਮਾਰੀ ਹੈ?
ਇਹਨਾਂ ਨੇ ਮਾਰੀ।
ਕਿੰਨੇ ਜਾਣੇ ਸੀਗੇ ਗੱਡੀ 'ਚ ਬੈਠੇ?
ਦੋ ਜਣੇ।
ਦੋ ਜਾਣੇ ਸੀ। ਤੇ ਬਰਾਤ ਕਿੱਥੇ ਜਾਣੀ ਸੀ?
ਬਰਾਤ ਹੈ ਜੀ, ਉਹਨੇ ਕੁਛ ਨਹੀਂ ਦੱਸਿਆ। ਬਾਕੀ ਤਫਤੀਸ਼ ਦੌਰਾਨ ਪਤਾ ਲੱਗਦਾ ਵੀ ਕੀ ਹੈ ਕੀ ਨਹੀਂ।
ਤੇ ਡੈਥ ਤੇ ਗਏ ਹੋਏ ਸੀਗੇ ਤੇ ਕਹਿੰਦੇ ਵੀ ਮੇਰੇ ਗੋਲੀ ਲੱਗ ਗਈ, ਮਾੜਾ ਜਲਦੀ ਆ ਜਾਓ, ਕਹਿੰਦੇ ਸਿੰਘਾਂ ਵਾਲੇ ਕੋਲ। ਬਸ ਉਦੋਂ ਅਸੀਂ ਚਲੇ ਗਏ ਆ ਤੇ ਵਾਪਸ ਸਾਨੂੰ ਰਸਤੇ 'ਚ ਪਾਵਰ ਗ੍ਰਿਡ ਕੋਲ ਮਿਲ ਗਏ, ਅਸੀਂ ਉਹਦੇ ਨਾਲ ਹੀ ਵਾਪਸ ਆ ਗਏ।
ਇਹ ਕਿਹਦਾ ਫੋਨ ਆਇਆ ਸੀ ਤੁਹਾਨੂੰ?
ਨਵਦੀਪ ਸਿੰਘ ਦਾ ਜੀ।
ਇਹ ਕੀ ਲੱਗਦੇ ਤੁਹਾਡੇ?
ਆਪਣੇ ਫਰੈਂਡ ਹੀ ਹੈ ਜੀ। ਇਹ ਬਰਾਤ ਸੀਗੀ ਇਹਨਾਂ ਕੋਲੇ। ਹਾਂਜੀ।
ਇਹ ਗੱਡੀ ਦੇ ਡਰਾਈਵਰ ਹੈ?
ਇਹ ਆਪਣੀ ਗੱਡੀ ਨਹੀਂ, ਆਪਣੀ ਹੈ।
ਅੱਛਾ, ਆਪਣੀ।
ਹਾਂਜੀ, ਸਟੈਂਡ ਤੇ ਚਲਾਉਂਦੇ ਆ।
ਸਟੈਂਡ ਤੇ ਚਲਾਉਂਦੇ। ਇਕੱਲੇ ਹੀ ਸੀਗੇ ਇਹ?
ਹਾਂਜੀ, ਇਕੱਲੇ ਸੀਗੇ।